ਜੱਗ ਦਿਆ ਚੰਨਣਾ, ਜੱਗ ਦਿਆ ਚੰਨਣਾ, ਤੂੰ ਮੁਖ ਨਾ ਲੁਕਾ ਵੇ, ਨਾਨਕੀ ਨੂੰ ਮਾਣ ਤੇਰਾ ਤ੍ਰਿਪਤਾਂ ਨੂੰ ਚਾਅ ਵੇ, ਨਾਨਕੀ ਨੂੰ ਮਾਣ।
ਇਹ ਵਾਕਈ ਅੱਜ ਕੱਲ ਦੇ ਨੌਜਵਾਨਾਂ ਨੂੰ ਤਾਂ ਨਹੀਂ ਬਾਬਾ ਜੀ ਪਤਾ ਹੋਣਾ ਵੀ ਇਹ ਕੀ ਹੈ, ਇਹਦਾ ਨਾਮ ਕੀ ਹੈ, ਕਿਵੇਂ ਵੱਜਦੇ ਨੇ। ਕੋਈ ਆਉਂਦਾ ਸਿੱਖਣ ਵਾਸਤੇ ਕਿ ਨਹੀਂ?
ਨਾ ਜੀ ਨਾ, ਇੱਧਰ ਧਿਆਨ ਹੀ ਕੋਈ ਨਹੀਂ ਕਰਦਾ ਇਸ ਪੰਜਾਬੀ ਵਿਰਸੇ ਨੂੰ।
ਬਿਲਕੁਲ।
ਕੋਈ ਧਿਆਨ ਨਹੀਂ ਕਰਦਾ। ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਜੋ ਉਹ ਤੇ ਨਸ਼ਿਆਂ ਵਿੱਚ ਹੀ ਰਹਿ ਗਈ ਆ। ਹੋ ਛੋਟੇ ਛੋਟੇ ਬਾਲ ਤੇਰੇ ਹੰਝੂ ਪਏ ਨੇ ਡੋਲਦੇ, ਪਿਤਾ ਕਿੱਥੇ ਚੱਲਿਆ ਏ ਅੰਮੀ ਤਾਈਂ ਬੋਲਦੇ, ਪਿਤਾ ਕਿੱਥੇ ਚੱਲਿਆ ਏ ਅੰਮੀ ਤਾਈਂ ਬੋਲਦੇ। ਹੋ ਵੇਖ ਕੇ ਸੁਲੱਖਣੀ ਨੂੰ ਹੋ ਗਿਆ ਸ਼ੁਦਾ ਵੇ, ਜੱਗ ਦਿਆ ਚੰਨਣਾ ਤੂੰ ਮੁਖ ਨਾ, ਤੂੰ ਮੁਖ ਨਾ ਲੁਕਾ ਵੇ, ਜੱਗ ਦਿਆ ਚੰਨਣਾ।
ਸਤਿ ਸ਼੍ਰੀ ਅਕਾਲ ਦੋਸਤੋ, Punjab Aab Tak news ਵੇਖ ਰਹੇ ਹੋ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਮੇਰੇ ਨਾਲ ਨੇ ਪਿਛਲੇ ਲਗਭਗ 40 ਸਾਲ ਤੋਂ ਲੰਗੋਜੇ ਦੇ ਨਾਲ ਪਿੰਡਾਂ ਦੇ ਵਿੱਚ ਮੇਲਿਆਂ ਨਾਲ ਗਾਉਣ ਵਾਲੇ ਕਲਾਕਾਰ ਦੇ ਨਾਲ ਮਿਲਾਵਾਂਗੇ ਤੁਹਾਨੂੰ। ਤੇ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਆ ਬਾਬਾ ਜੀ, ਜਿਹੜਾ ਤੁਸੀਂ ਹੱਥ ਵਿੱਚ ਲੰਗੋਜਾ ਫੜਿਆ, ਇਹਦੀ ਕਿਹੜੀ ਰਿੰਗ ਟਿਊਨ ਜਿਹੜੀ ਹੈ ਉਹ ਸਾਡੇ ਦਰਸ਼ਕਾਂ ਨੂੰ ਸੁਣਾਓਗੇ? ਮੈਂ ਚਾਹਾਂਗਾ ਉਹ ਪੰਜਾਬੀ ਸੱਭਿਆਚਾਰਕ ਜਿਹੜਾ ਤੁਸੀਂ ਸੱਭਿਆਚਾਰ ਸਾਂਭ ਕੇ ਰੱਖਿਆ, ਉਹਦੀ ਇੱਕ ਝਲਕ ਜਿਹੜੀ ਵੀਡੀਓ ਦੇ ਵਿੱਚ ਵਿਖਾ ਦਿੱਤੀ ਜਾਵੇ।
ਇਹ ਜੀ ਇਹਦੇ ਵਿੱਚ ਲੰਮੀਆਂ ਸੁਰਾਂ ਵਾਲੇ ਜਿਹੜੇ ਕੋਈ ਵੀ ਗੀਤ ਆ, ਜਿਸ ਤਰ੍ਹਾਂ ਮੇਰੇ ਸਤਿਕਾਰਯੋਗ ਮਾਤਾ ਜੀ ਗੁਰਮੀਤ ਬਾਵਾ ਜੀ, ਹਾਂਜੀ, ਉਹਨਾਂ ਲੰਮੀਆਂ ਸੁਰਾਂ ਦੇ ਵਿੱਚ ਜਿਹੜੀਆਂ ਗਾਉਂਦੀਆਂ ਹੁੰਦੀਆਂ ਹੈ, ਡਿੱਗ ਪਈ ਨੀ ਗੋਰੀ ਸੀਸ ਮਹਿਲ ਤੋਂ।
ਜੀ ਜੀ।
ਤੇ ਫਿਰ ਦੂਸਰਾ ਹੈਗਾ ਇਹ, ਕਿਸੇ ਕੁੜੀ ਆਣ ਦੱਸਿਆ ਤੇਰਾ ਸਹੁਰਾ ਨੀ ਗੱਡੀ ਦੇ ਵਿੱਚ ਰੋਵੇ।
ਜੀ ਜੀ।
ਤੀਜਾ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ। ਇਸੇ ਤਰ੍ਹਾਂ ਮਤਲਬ ਕਿ
ਸੁਣਾ ਦਿਓ ਜੀ, ਸੁਣਾ ਦਿਓ। ਆਹ ਤੁਸੀਂ ਦੇਖੋ ਦੋਸਤੋ, ਬਹੁਤ ਘੱਟ ਜਿਹੜਾ ਹੈ ਇਹ ਸਾਜ਼ ਹੁਣ ਰਹਿ ਗਿਆ ਹੈ ਤੇ ਬਹੁਤ ਘੱਟ ਇਹ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲਦਾ। ਆਉਣ ਦਿਓ ਬਾਬਾ ਜੀ।
ਕਿਆ ਬਾਤ ਹੈ ਜੀ। ਬਾਬਾ ਜੀ, ਪਿੰਡ ਕਿਹੜਾ ਹੈ, ਨਾਮ ਕੀ ਹੈ ਜੀ, ਦੱਸਿਓ ਜੀ।
ਇਹ ਆਪਣਾ ਮੇਰਾ ਨਾਮ ਹੈ ਦਰਸ਼ਨ ਸਿੰਘ। ਇਹ ਮੇਰਾ ਪਿੰਡ ਭੂਰੇ ਗਿੱਲ ਆ, ਜੋ ਕਿ ਤੁਸੀਂ ਇੱਥੇ ਮੇਰੇ ਆਪਣੇ ਨਗਰ ਦੇ ਵਿੱਚ ਆ ਕੇ ਇਹ ਇੰਟਰਵਿਊ ਕਰਨਾ ਹੈ।
ਅੱਛਾ ਜੀ। ਤੇ ਬਾਬਾ ਜੀ, ਕਿੰਨੇ ਸਮੇਂ ਤੋਂ ਲਗਾਤਾਰ ਜਿਹੜਾ ਤੁਸੀਂ ਇਹ ਸੇਵਾ ਨਿਭਾ ਰਹੇ ਜੇ, ਇਹ ਤੁਸੀਂ ਵਜਾ ਰਹੇ ਜੀ?
ਇਹ ਤਕਰੀਬਨ ਮੈਨੂੰ 40 ਸਾਲ ਹੋ ਗਏ। ਮੈਂ ਪਹਿਲਾਂ ਇਹੋ ਹੀ ਅਲਗੋਜੇ ਸਿੱਖੇ ਸੀ।
ਜੀ ਜੀ।
ਉਸ ਤੋਂ ਬਾਅਦ ਮੈਂ ਸਹਿਜੇ ਸਹਿਜੇ 2-4 ਸਾਲ ਮੈਂ ਲੰਗੋਜੇ ਵਜਾਉਂਦਾ ਰਿਹਾ।
ਜੀ।
ਫਿਰ ਮੈਂ ਆਪ ਹੀ ਮਤਲਬ ਗਾਉਣਾ ਸਿੱਖਿਆ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ
ਮੈਂ ਚਾਹਾਂਗਾ ਇਹ ਪਹਿਲਾਂ ਤੁਸੀਂ ਰਣਜੀਤ ਬਾਵਾ ਜੀ ਦਾ ਜਿਹੜਾ ਉਹ ਗੀਤ ਸੁਣਾਇਆ ਲੰਗੋਜੇ ਦੇ ਨਾਲ ਕਿ ਲਿਆ ਦੇ
ਹਾਂਜੀ। ਹਾਂ, ਲਿਆ ਦੇ ਚੰਬਾ ਲਾਵਾਂ ਘੜੇ।
ਲਿਆ ਦੇ ਚੰਬਾ ਲਾਵਾਂ ਘੜੇ ਦੇ ਨਾਲ, ਤਾਂ ਅਗਲਾ ਕਿਹੜਾ ਰਿੰਗ ਟਿਊਨ ਹੋਣ ਵਾਲੀ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਉਹ ਜੀ ਡਿੱਗ ਪਈ ਨੀ ਗੋਰੀ ਸੀਸ ਮਹਿਲ ਤੋਂ, ਬਾਬਾ ਗੁਰਮੀਤ ਬਾਬਾ ਜੀ ਗਾਉਂਦੇ ਹੁੰਦੇ ਸੀ ਮਾਤਾ।
ਬੜਾ ਹੀ ਪਿਆਰਾ ਇਹ ਗੀਤ ਸੀ ਤੇ ਪੰਜਾਬ ਦੇ ਵਿੱਚ ਬੜਾ ਮਕਬੂਲ ਹੋਇਆ ਸੀ ਤੇ ਅੱਜ ਤੱਕ ਲੋਕ ਸੁਣਦੇ ਆ।
ਹਾਂ,
ਉਹਦੀ ਹੁਣ ਰਿੰਗ ਟਿਊਨ ਆਉਣ ਲੱਗੀ ਹੈ। ਚਲੋ ਜੀ, ਦਰਸ਼ਕ ਜਿੰਨੇ ਵੀ ਜੁੜੇ ਨੇ ਧਿਆਨ ਦਿਓ ਜੀ। ਕਿਆ ਬਾਤ ਹੈ ਜੀ, ਬਹੁਤ ਹੀ ਪਿਆਰਾ ਅੰਦਾਜ਼ ਹੈ ਤੇ ਲੰਗੋਜ਼ੇ ਵਜਾਉਣਾ ਇਹ ਵਾਕਈ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤਾਂ ਨਹੀਂ ਬਾਬਾ ਜੀ ਪਤਾ ਹੋਣਾ ਵੀ ਇਹ ਕੀ ਹੈ, ਇਹਦਾ ਨਾਮ ਕੀ ਹੈ, ਕਿਵੇਂ ਵੱਜਦੇ ਨੇ।
ਨਹੀਂ ਜੀ ਨਹੀਂ,
ਕੋਈ ਆਉਂਦਾ ਸਿੱਖਣ ਵਾਸਤੇ ਕਿ ਨਹੀਂ?
ਇਹ ਜੀ ਨਾ ਜੀ ਨਾ, ਇੱਧਰ ਧਿਆਨ ਹੀ ਕੋਈ ਨਹੀਂ ਕਰਦਾ ਇਸ ਪੰਜਾਬੀ ਵਿਰਸੇ ਨੂੰ। ਕੋਈ ਧਿਆਨ ਨਹੀਂ ਕਰਦਾ।
ਬਿਲਕੁਲ ਜੀ, ਬਿਲਕੁਲ।
ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਜੋ ਉਹ ਤਾਂ ਨਸ਼ਿਆਂ ਵਿੱਚ ਹੀ ਰਹਿ ਗਈ ਆ।
ਹਾਂਜੀ ਜੀ। ਗੁਰਮੀਤ ਬਾਵਾ ਜੀ ਨਾਲ ਕਿੰਨਾ ਸਮਾਂ ਜਿਹੜਾ ਹੈ, ਕਿੰਨੀਆਂ ਸਟੇਜਾਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਤੁਸੀਂ,
ਮੇਰੀਆਂ ਤਿੰਨ ਕੁ ਸਟੇਜਾਂ ਉਹਨਾਂ ਨਾਲ ਸਾਂਝੀਆਂ ਹੋਈਆਂ ਵਾ। ਅਤੇ ਉਹ ਨਹੀਂ, ਉਹ ਬਾਬਾ ਜੀ ਦੇ ਨਾਲ ਮੈਂ ਰੇਡੀਓ 'ਤੇ ਕਰਕੇ ਆਉਂਦਾ ਰਿਹਾ।
ਕਿੱਥੇ ਕਿੱਥੇ ਗਏ ਨਾਲੇ ਤੁਸੀਂ? ਜੀ ਜੀ ਜੀ।
ਅਤੇ ਉਹ ਜਿਹੜੀ ਹੈਗਾ ਵਾ ਕਿ ਆਪਣੀ ਜਗਮੋਹਨ ਕੌਰ ਜੀ, ਉਹਦੇ ਨਾਲ ਵੀ ਮੈਂ ਬਾਂਸਰੀਆਂ ਦੇ ਨਾਲ ਕੀਤਾ ਸੀ ਪ੍ਰੋਗਰਾਮ, ਤਿੰਨ ਕੁ ਪ੍ਰੋਗਰਾਮ ਕੱਢੇ।
ਜੀ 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 ਜੀ। ਗੁਰਮੀਤ ਬਾਵਾ ਜੀ ਅਤੇ ਇਸ ਤੋਂ ਇਲਾਵਾ ਜਗਮੋਹਨ ਕੌਰ ਜੀ ਪੰਜਾਬ ਦੇ ਨਾਮੀ ਸਿੰਗਰਾਂ ਦੇ ਵਿੱਚੋਂ ਇਹ ਦੋ ਸਿੰਗਰ ਨੇ ਔਰ ਉਹਨਾਂ ਦੇ ਨਾਲ ਜਿਹੜੀ ਇਹ ਸਟੇਜ ਵੀ ਸਾਂਝੀ ਕੀਤੀ ਹੈ ਔਰ ਬਹੁਤ ਸਾਰੀਆਂ ਥਾਵਾਂ ਤੇ ਜਾਣ ਦਾ ਮੌਕਾ ਮਿਲਿਆ।
ਮੇਰੇ ਨਾਲ
ਜਲੰਧਰ ਦੂਰਦਰਸ਼ਨ ਤੇ ਪ੍ਰੋਗਰਾਮ ਹੁੰਦੇ ਸੀ ਲਿਸ਼ਕਾਰੇ ਵਰਗੇ, ਉਹਨਾਂ ਦੇ ਵਿੱਚ ਵੀ ਸਟੇਜਾਂ ਤੇ ਜਾਣ ਦਾ ਬਾਬਾ ਜੀ ਨੂੰ ਮੌਕਾ ਮਿਲਿਆ। ਬਾਬਾ ਜੀ
ਮੇਰੇ ਨਾਲ
ਹਾਂਜੀ।
ਸਰਜੀਤ ਸੰਧੂ ਜੋ ਜੀਰੇ ਸ਼ਹਿਰ ਦੇ ਸੀ,
ਜੀ ਜੀ
5-6 ਸਾਲ ਮੇਰੇ ਨਾਲ ਉਹਨੇ ਇਹ ਪ੍ਰੋਗਰਾਮ ਕੀਤਾ ਹੈ ਗਾਇਕੀ ਦਾ, ਜਿਹਦੇ ਨਾਲ ਮੈਂ ਅਲਗੋਜੇ ਵੀ ਵਜਾਏ, ਉਹਦੇ ਨਾਲ ਮੈਂ ਆਪਣੇ ਦੁਗਾਣੇ ਵੀ ਕਰਦਾ ਰਿਹਾ।
ਜੀ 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 ਜੀ। ਦੋ ਗੀਤ ਤੁਸੀਂ ਸੁਣਾ ਦਿੱਤੇ ਨੇ, ਮੈਂ ਚਾਹਾਂਗਾ ਵੀ ਅਗਲੀ ਰਿੰਗ ਟਿਊਨ ਕਿਹੜੀ ਹੋਣ ਵਾਲੀ ਹੈ।
ਹਾਂ,
ਦੋ ਸੁਣਾ ਤੇ ਇੱਕ ਪਿਆਰਾ ਜਿਹਾ ਹੋਰ ਜੀ ਲੰਗੋਜੇ ਦੀ, ਕਿਹੜਾ ਸੁਣਾਓਗੇ? 10 ਪਹਿਲਾਂ ਦਿਓ ਜੀ, ਜਿਹੜਾ ਦਰਸ਼ਕਾਂ ਨੂੰ ਪਤਾ ਵੀ ਲੱਗ ਜੇ।
ਉਹ ਜੀ ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਜਿਹੜਾ ਗੁਰਮੀਤ ਬਾਬਾ ਜੀ ਮਾਤਾ ਜੀ ਨੇ ਇਹ ਗਾਇਆ ਸੀ, ਇਹ ਮੈਂ ਲੱਗਾ ਗਾਉਣ।
ਹਾਂਜੀ ਹਾਂਜੀ ਜੀ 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 ਜੀ। ਕਿਆ ਬਾਤ ਹੈ ਜੀ। ਬਾਬਾ ਜੀ, ਗੱਲ ਕੀਤੀ ਜਾਵੇ ਤਾਂ 35 ਤੋਂ 40 ਸਾਲ ਤੁਸੀਂ ਦੱਸਿਆ ਹੈ, ਜਗਮੋਹਨ ਕੌਰ ਜੀ ਦੇ ਨਾਲ ਵੀ ਸਮਾਂ ਮਿਲਿਆ ਜੀ?
ਜੀ ਜੀ। ਹਾਂਜੀ ਹਾਂਜੀ, ਉਹਦੇ ਨਾਲ ਦੋ ਤਿੰਨ ਅਖਾੜਿਆਂ ਦੇ ਵਿੱਚ ਮੈਂ ਇਹ ਜੋੜੀ ਵਜਾਈ ਸੀ ਜੀ।
ਅੱਛਾ ਜੀ। ਪੰਜਾਬੀ ਬੋਲੀਆਂ ਤੇ ਵੀ?
ਹਾਂਜੀ ਹਾਂਜੀ, ਬੋਲੀਆਂ ਵੀ ਜੇ ਸੁਣਨੀ ਉਹ ਵੀ ਤੁਹਾਨੂੰ ਸੁਣਾ ਦਿੰਦਾ।
ਮੈਂ ਚਾਹਾਂਗਾ ਇੱਕ ਬੋਲੀ ਜ਼ਰੂਰ ਸੁਣਾਇਓ ਜੀ, ਆਉਣ ਦਿਓ ਜੀ, ਆਉਣ।
ਹਰਾ ਹਰਾ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰਾ ਹਰਾ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਲਓ ਜੀ, ਇਹ ਮੇਰੀ ਅਲਗੋਜੇ ਵੀ ਇਹੋ ਚੀਜ਼ ਬੋਲਣਗੇ।
ਕਿਆ ਬਾਤ ਹੈ ਜੀ।
ਕਿਆ ਬਾਤ ਹੈ ਜੀ। ਇਹ ਬਾਬਾ ਜੀ, ਕਿੰਨਿਆਂ ਪਿੰਡਾਂ ਦੇ ਵਿੱਚ ਹੁਣ ਤੱਕ ਪੰਜਾਬ ਦੇ ਵਿੱਚ ਮੇਲਿਆਂ ਤੇ ਜਾ ਚੁੱਕੇ ਹੋ ਜੀ?
ਪੰਜਾਬ ਦੇ ਵਿੱਚ ਜੀ ਕਾਫੀ ਚੱਕਰ ਲੱਗ ਗਏ ਮੇਰੇ।
ਜੀ ਜੀ।
ਇੱਧਰ ਗੰਗਾ ਨਗਰ ਵੱਲੇ ਵੀ ਮੇਰੇ ਨਾਲ ਜੀ ਆਪਣਾ ਜੋ ਸਰਜੀਤ ਸੰਧੂ ਗਾਉਂਦੀ ਸੀ।
ਹਾਂਜੀ। ਜੀ।
ਉੱਥੇ ਜੋ ਜਿਹੜੇ ਆ ਪਿੰਡਾਂ ਦੇ ਚੱਕ ਵੱਜਦੇ ਆ ਪਿੰਡਾਂ ਨਾਂ ਨਾਂ।
ਜੀ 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 ਜੀ।
ਉਹ ਮੈਂ ਉੱਥੇ ਅਨੂਪਗੜ੍ਹ ਦੇ ਲਾਗੇ ਆ 40 ਚੱਕ ਵੱਜਦਾ, ਉੱਥੇ ਵੀ ਮੈਂ ਲਾ ਕੇ ਆਇਆ, ਪ੍ਰੋਗਰਾਮ ਲਾਇਆ।
ਜੀ ਜੀ ਜੀ।
ਇੱਧਰੋਂ ਲੁਧਿਆਣਾ, ਜਗਰਾਉਂ, ਮੁੱਲਾਂਪੁਰ, ਰਾਏਕੋਟ, ਇੱਧਰ ਸਾਰਾ ਇਲਾਕਾ ਗਾਇਆ ਹੈ।
ਜੀ ਜੀ ਜੀ।
ਫਿਰ ਇੱਧਰ ਦਾ ਇਲਾਕਾ ਮੇਰਾ ਥੋੜ੍ਹਾ ਘੱਟ ਗਿਆ ਵਾ, ਇੱਧਰ ਪਠਾਨਕੋਟ ਦੇ ਵੱਲੇ।
ਜੀ।
ਅਤੇ ਗਏ ਸਾਂ, ਦੋ ਚਾਰ ਵਾਰੀ ਗਏ ਹਾਂ ਇੱਧਰ, ਜ਼ਿਆਦਾ ਨਹੀਂ। ਅਤੇ ਹੋਰ ਵੀ ਆ ਲਾਗੇ ਲਾਗੇ ਤਰਨ ਤਾਰਨ, ਅੰਮ੍ਰਿਤਸਰ, ਜਲੰਧਰ ਤੱਕ।
ਮੈਂ ਚਾਹਾਂਗਾ ਕਿ ਤੂੰਬੀ ਦੇ ਨਾਲ ਹੁਣ ਬਾਬਾ ਜੀ ਕੀ ਸੁਣਾਓਗੇ?
ਠੀਕ ਹੈ।
ਦੋਸਤੋ, ਬੜੀ ਪਿਆਰੀ ਕਲਾ ਜਿਹੜੀ ਹੈ ਬਾਬਾ ਜੀ ਉਹਨਾਂ ਨੇ ਸਾਂਭੀ ਆ, ਪਿੰਡ ਭੂਰੇ ਗਿੱਲ, ਤੇ ਬਾਬਾ ਜੀ ਦਾ ਨਾਮ ਹੈ ਜੀ ਦਰਸ਼ਨ ਸਿੰਘ ਗਿੱਲ। ਤਾਂ ਦੂਰ ਦੂਰ ਤੱਕ ਜਾਣਾ, ਲੰਗੋਜਾ ਵਜਾ ਕੇ ਲੋਕਾਂ ਦਾ ਮਨੋਰੰਜਨ ਕਰਨਾ, ਅੱਜ 67 ਸਾਲ ਉਮਰ ਵੀ ਹੋ ਗਈ ਹੈ ਅਤੇ ਲੰਮਾ ਸਮਾਂ ਜਿਹੜਾ ਹੈ ਉਹ ਪੰਜਾਬੀ ਵਿਰਸੇ ਦੇ ਨਾਲ ਜੁੜਿਆਂ ਨੂੰ ਵੀ ਹੋ ਗਿਆ। ਹੁਣ ਤੂੰਬੀ ਦੇ ਨਾਲ ਮੈਂ ਚਾਹਾਂਗਾ ਕਿ ਬਾਬਾ ਜੀ ਤੂੰਬੀ ਦੇ ਨਾਲ ਜਿਹੜਾ ਹੈ ਪੰਜਾਬੀ ਸੱਭਿਆਚਾਰ ਨਾਲ ਜੁੜੇ ਪੁਰਾਣੇ ਇੱਕ ਦੋ ਗੀਤ ਸੁਣਾਂਗੇ, ਉਸ ਤੋਂ ਬਾਅਦ ਤੁਹਾਡੇ ਕੋਲ ਇਜਾਜ਼ਤ ਵੀ ਲੈਣੀ ਹੈ, ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ। ਬਾਬਾ ਜੀ, ਤੂੰਬੀ ਤੇ ਲੰਗੋਜਾ ਔਰ ਇਸ ਤੋਂ ਇਲਾਵਾ ਜਿੰਨੇ ਵੀ ਸਾਜੀ ਤੁਹਾਡੇ ਨਾਲ ਹੁੰਦੇ, ਤਾਂ ਕਿੰਨਾ ਸਮਾਂ ਰਿਹਰਸਲ ਵੀ ਕਰਦੇ ਹੋ ਤੁਸੀਂ?
ਹਾਂਜੀ। ਰੈਸਲ ਤਾਂ ਜੀ ਘੱਟ ਤੋਂ ਘੱਟ ਵੀ ਤੇ ਘੰਟਾ ਤਾਂ ਜ਼ਰੂਰ ਕਰਦੇ ਹਾਂ। ਇੱਕ ਘੰਟੇ ਤੋਂ ਮਤਲਬ ਘੱਟ ਕੀ, ਇੱਕ ਦੋ ਗੀਤਾਂ ਦੇ ਵਿੱਚ ਰੈਸਲ ਨਹੀਂ ਹੁੰਦੀ।
ਹਾਂਜੀ। ਜੀ ਜੀ ਜੀ।
ਉਹਨੂੰ ਘੰਟਾ ਜ਼ਰੂਰ ਲੱਗਦਾ ਵਾ।
ਜੀ ਜੀ।
ਇਹ ਹਰ ਇੱਕ ਨੂੰ ਉਹਦੇ ਨਾਲ ਗੱਲ ਦੇ ਨਾਲ ਮੈਚ ਕਰਨੀ ਗੱਲ।
ਹੁਣ ਤੂੰਬੀ ਨਾਲ ਸੁਣਾਓਗੇ ਕੀ ਨਾਲੇ?
ਅਤੇ ਹੁਣ ਤੁਹਾਡੇ ਕੋਲ ਤੂੰਬੀ ਨਾਲ ਸੁਣਾ ਦਿੰਦੇ ਹਾਂ।
ਕੋਈ ਪੁਰਾਣਾ ਗੀਤ, ਕੋਈ ਗੁਰਮੀਤ ਬਾਵਾ ਜੀ ਦਾ ਜਾਂ ਕੋਈ ਬੋਲੀ, ਕੋਈ ਪੰਜਾਬੀ ਗੀਤ ਪੁਰਾਣਾ ਜਿਹੜਾ ਲੋਕ ਕਾਫੀ ਮਕਬੂਲ ਹੋਇਆ ਹੋਵੇ ਔਰ ਤੂੰਬੀ ਦੇ ਨਾਲ। ਜ਼ਰੂਰ ਜੀ, ਆਉਣ ਦਿਓ।
ਹਾਂਜੀ ਹਾਂਜੀ। ਜੱਗ ਦਿਆ ਚਾਨਣਾ, ਜੱਗ ਦਿਆ ਚਾਨਣਾ, ਤੂੰ ਮੁਖ ਨਾ ਲੁਕਾ ਵੇ, ਨਾਨਕੀ ਨੂੰ ਮਾਣ ਤੇਰਾ ਤ੍ਰਿਪਤਾ ਨੂੰ ਚਾਅ ਵੇ, ਨਾਨਕੀ ਨੂੰ ਮਾਣ।
ਹੋ ਛੋਟੇ ਛੋਟੇ ਬਾਲ ਤੇਰੇ ਹੰਝੂ ਪਏ ਨੇ ਡੋਲਦੇ, ਪਿਤਾ ਕਿੱਥੇ ਚੱਲਿਆ ਏ ਅੰਮੀ ਤਾਈਂ ਬੋਲਦੇ, ਪਿਤਾ ਕਿੱਥੇ ਚੱਲਿਆ ਏ ਅੰਮੀ ਤਾਈਂ ਬੋਲਦੇ। ਹੋ ਵੇਖ ਕੇ ਸੁਲੱਖਣੀ ਨੂੰ ਹੋ ਗਿਆ ਜੁਦਾ ਵੇ, ਜੱਗ ਦਿਆ ਚਾਨਣਾ ਤੂੰ ਮੁਖ ਨਾ ਲੁਕਾ ਵੇ, ਜੱਗ ਦਿਆ ਚਾਨਣਾ।
ਕਿਆ ਬਾਤ ਹੈ ਜੀ। ਦੋ ਪੈਰੇ ਤੂੰਬੀ ਦੇ ਨਾਲ ਕੋਈ ਹੋਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਇਓ ਜੀ, ਦੋ ਪੈਰੇ।
ਦੋ ਪੈਰੇ ਜਿਹੜਾ ਇਸੇ ਤਰ੍ਹਾਂ ਜਦੋਂ ਮੇਰੇ ਪਾਤਸ਼ਾਹ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਿਵਾਰ ਵਿਛੋੜਾ ਪਿਆ ਨਾ,
ਜੀ ਜੀ।
ਤਾਂ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
ਜੀ।
ਤਾਂ ਦੋ ਹਿੱਸੇ ਦਿੱਲੀ ਵੱਲ ਨੂੰ ਰਵਾਨਾ ਹੋ ਗਏ, ਤਾਂ ਇੱਕ ਹਿੱਸਾ ਮਾਤਾ ਗੁਜਰੀ ਜੀ ਦੇ ਛੋਟੇ ਸਾਹਿਬਜ਼ਾਦੇ ਖੇੜੀ ਪਿੰਡ ਵੱਲ ਨੂੰ, ਗੰਗੂ ਦੇ ਪਿੰਡ ਵੱਲ ਨੂੰ ਜਾ ਰਹੇ ਸਨ।
ਜੀ ਜੀ।
ਮੈਂ ਅੱਗੇ ਸ਼ਾਰਟਕਟ ਕਰਦਾ ਹਾਂ ਹੋਇਆ, ਗੰਗੂ ਆਪਣੇ ਘਰ ਅੱਗੇ ਖੇੜੀ ਪਿੰਡ ਲੈ ਗਿਆ ਤੇ ਮਾਇਆ ਵਾਲੀ ਥੈਲੀਆਂ ਜਿਹੜੀਆਂ ਸੀ ਉਹ ਗੰਗੂ ਨੇ ਲੁਕਾ ਲਈਆਂ ਤੇ ਚੋਰ ਚੋਰ ਕਹਿ ਕੇ ਰੌਲਾ ਪਾਉਣ ਲੱਗਾ।
ਜੀ।
ਮਾਤਾ ਗੁਜਰੀ ਜੀ ਕਹਿਣ ਲੱਗੇ ਕਿ ਗੰਗੂ, ਇਹ ਗੰਗਿਆ, ਤੂੰ ਇੱਥੇ ਚੋਰ ਕਿਹੜਾ ਆ ਗਿਆ? ਮੈਂ ਤਾਂ ਸਾਰੀ ਰਾਤ ਜਾਗਦੀ ਰਹੀ ਹਾਂ।
ਜੀ।
ਪਰ ਗੰਗੂ ਦੇ ਤੇ ਮਾਤਾ ਗੁਜਰੀ ਜੀ ਦੇ ਜਵਾਬ ਸਵਾਲ ਇਉਂ ਪੇਸ਼ ਹਨ।
ਜੀ ਜੀ।
ਓ ਸਰਸਾ ਨਦੀ ਦੇ ਉੱਤੇ ਪਿਆ ਸੀ ਵਿਛੋੜਾ, ਸਰਸਾ ਨਦੀ ਦੇ ਉੱਤੇ ਪਿਆ ਸੀ ਵਿਛੋੜਾ, ਲਿਆ ਘਰ ਸਾਨੂੰ ਆਪਣੇ ਬਿਠਾਲ ਵੇ। ਤੈਨੂੰ ਕਹਿ ਰਹੀ ਮੈਂ ਗੰਗਿਆ, ਖੇਡ ਨਾ ਕੋਈ ਸਾਡੇ ਨਾਲ ਚਾਲ ਵੇ, ਤੈਨੂੰ ਕਹਿ ਰਹੀ ਮੈਂ ਗੰਗਿਆ। ਹੌਸਲੇ ਦੇ ਨਾਲ ਤੁਸੀਂ ਘਰ ਵਿੱਚ ਬੈਠ ਜਾਓ, ਜ਼ੋਰ ਬੜਾ ਮਾਤਾ ਸਰਕਾਰ ਦਾ। ਹੌਸਲੇ ਦੇ ਨਾਲ ਤੁਸੀਂ ਘਰ ਵਿੱਚ ਬੈਠ ਜਾਓ, ਜ਼ੋਰ ਬੜਾ ਮਾਤਾ ਸਰਕਾਰ ਦਾ। ਦਿਲ ਬੜਾ ਦੁਖੀ ਹੋ ਗਿਆ ਵੇਖ ਕੇ ਵਿਛੋੜਾ ਪਰਿਵਾਰ ਦਾ, ਦਿਲ ਬੜਾ ਦੁਖੀ ਹੋ ਗਿਆ। ਪੋਹ ਦਾ ਮਹੀਨਾ ਇੱਕ ਕਾਲੀ ਬੋਲੀ ਰਾਤ ਸੀ, ਤੂੰ ਘਰ ਵਿੱਚ ਹੋਇਆ ਪਰੇਸ਼ਾਨ ਵੇ। ਮਾਇਆ ਵਾਲੀ ਥੈਲੀ ਵੇਖ ਕਿਹੜੀ ਗੱਲੋਂ ਗੰਗਿਆ, ਦਿਲ ਤੇਰਾ ਹੋਇਆ ਬੇਈਮਾਨ ਵੇ। 21 ਸਾਲ ਰਿਹਾ ਤੂੰ ਰਸੋਈਆ ਗੁਰੂ ਘਰ ਦਾ, ਰੱਖਣਾ ਸੀ ਸਗੋਂ ਤੂੰ ਖਿਆਲ ਵੇ। ਤੈਨੂੰ ਕਹਿ ਰਹੀ ਮੈਂ ਗੰਗਿਆ, ਖੇਡ ਨਾ ਕੋਈ ਸਾਡੇ ਨਾਲ ਚਾਲ ਵੇ, ਤੈਨੂੰ ਕਹਿ ਰਹੀ ਮੈਂ ਗੰਗਿਆ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਬਣੇ ਰਹੋ ਸਾਡੇ ਨਾਲ ਦੋਸਤੋ, ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਬਾਬਾ ਜੀ ਨੇ ਜਿਹੜਾ ਉਹ ਵਿਰਸਾ ਸਾਂਭਿਆ ਹੋਇਆ ਹੈ, ਲੰਗੋਜੇ ਦੇ ਨਾਲ ਸਾਨੂੰ ਸੁਣਾਇਆ, ਉਸ ਤੋਂ ਬਾਅਦ ਤੂੰਬੀ ਦੇ ਨਾਲ ਸੁਣਾਇਆ। ਆਸ ਕਰਦੇ ਹਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਨਾਲੇ ਆਪਣਾ ਪਿੰਡ ਯਾਦ ਆਇਆ ਹੋਵੇਗਾ ਅਤੇ ਪੁਰਾਣਾ ਪੰਜਾਬ ਵੀ ਯਾਦ ਆਇਆ ਹੋਵੇਗਾ, ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਗਾਇਕ ਬਹੁਤ ਘੱਟ ਵੇਖਣ ਨੂੰ ਮਿਲਣਗੇ। ਕੈਮਰਾ ਪਰਸਨ ਸੁੱਖ ਨਾਲ ਮੈਂ ਦਲਜੀਤ, Punjab Aab Tak, ਤਰਨਤਾਰਨ।